ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ। ਕਹਿੰਦੇ ਨੇ ਕਿ ਮਾਂ ਦਾ ਰਿਸ਼ਤਾ ਆਪਣੇ ਬੱਚਿਆਂ ਲਈ ਅਜਿਹਾ ਹੁੰਦਾ ਕਿ ਪੂਰੀ ਦੁਨੀਆ ਦੇ ਨਾਲ ਲੜ ਜਾਂਦੀ ਹੈ ਆਪਣੇ ਬੱਚਿਆਂ ਨੂੰ ਬਚਾਉਣ ਦੇ ਖਾਤਰ। ਪਰ ਹੁਣ ਇੱਕ ਬੇਹੱਦ ਹੀ ਰੂਹ ਨੂੰ ਝੰਜੋੜਨ ਵਾਲਾ ਮਾਮਲਾ ਸਾਹਮਣੇ ਆਇਆ ਕਿ ਇੱਕ ਮਾਂ ਦੇ ਵੱਲੋਂ, ਸਕੀ ਮਾਂ ਦੇ ਵੱਲੋਂ ਆਪਣੀ 2 ਸਾਲ ਦੀ ਬੱਚੀ ਨੂੰ ਮਾਰ ਕੇ ਨਹਿਰ 'ਚ ਸੁੱਟ ਦਿੱਤਾ ਗਿਆ। ਬੇਹੱਦ ਹੈਰਾਨੀਜਨਕ ਮਾਮਲਾ ਹੈ ਕਿਉਂਕਿ ਪ੍ਰੇਮ ਸੰਬੰਧਾਂ ਦੇ ਚੱਲਦੇ ਮਹਿਲਾ ਦੇ ਵੱਲੋਂ ਅਜਿਹੀ ਘਟਨਾ ਨੂੰ, ਅਜਿਹੀ ਕਰਤੂਤ ਨੂੰ ਅੰਜਾਮ ਦਿੱਤਾ ਗਿਆ। 2 ਮਹੀਨੇ ਪਹਿਲਾਂ ਆਪਣੇ ਬੱਚੇ ਨੂੰ ਲੈ ਕੇ ਭੱਜਦੀ ਹੈ, ਬੱਚੀ ਸੀ, ਧੀ ਸੀ, ਤਾਂ ਹੁਣ ਪਤਾ ਲੱਗਦਾ ਹੈ ਕਿ ਬੱਚੀ ਦਾ ਕਤਲ ਕਰ ਦਿੱਤਾ ਗਿਆ। ਪ੍ਰੇਮ ਸੰਬੰਧਾਂ ਦੇ ਚੱਲਦੇ ਅੰਨੀ ਹੋਈ ਮਾਂ ਦੇ ਵੱਲੋਂ 2 ਸਾਲ ਦੀ ਬੱਚੀ ਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ। 2 ਮਹੀਨੇ ਪਹਿਲਾਂ ਆਪਣੀ ਬੱਚੀ ਨੂੰ ਲੈ ਕੇ ਘਰੋਂ ਭੱਜੀ ਸੀ। ਮ੍ਰਿਤਕ ਬੱਚੀ ਦੇ ਪਿਤਾ ਨੇ ਮਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਹ ਮਾਮਲਾ ਜੋ ਹੈ ਪੰਜਾਬ ਦੇ ਅੰਮ੍ਰਿਤਸਰ ਦਿਹਾਤ ਪੁਲਿਸ ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਖਿਆਲਾ ਦਾ ਹੈ। ਤਾਂ ਪੁਲਿਸ ਦੇ ਵੱਲੋਂ ਸ਼ਿਕਾਇਤ ਦਰਜ ਕੀਤੀ ਜਾ ਰਹੀ ਹੈ, ਤਫਤੀਸ਼ ਕੀਤੀ ਜਾ ਰਹੀ ਹੈ। ਤਾਂ ਬੱਚੀ ਦੀ ਲਾਸ਼ ਨੂੰ ਲੱਭਣ ਦੇ ਲਈ ਹਰ ਤਰ੍ਹਾਂ ਦੇ ਯਤਨ ਵੀ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਬੂਟਾ ਸਿੰਘ, ਜੋ ਮ੍ਰਿਤਕ ਬੱਚੀ ਦੇ ਪਿਤਾ ਨੇ, ਬੂਟਾ ਸਿੰਘ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦੀ ਪਤਨੀ ਜੋਤੀ, ਜੋ ਕਿ ਆਪਣੇ ਪ੍ਰੇਮੀ ਸੂਰਜਮਲ ਦੇ ਨਾਲ 2 ਮਹੀਨੇ ਪਹਿਲਾਂ ਭੱਜ ਗਈ ਸੀ ਅਤੇ ਹੁਣ ਜਦੋਂ ਉਸ ਦੀ ਭਾਲ ਕਰ ਅਸੀਂ ਉਸ ਦੇ ਪਤੇ ਤੇ ਪਹੁੰਚੇ ਤਾਂ ਉਸਨੇ ਦੱਸਿਆ ਕਿ ਉਸ ਦੀ 2 ਸਾਲ ਦੀ ਬੱਚੀ ਮੰਨਤਪ੍ਰੀਤ ਬਿਮਾਰ ਸੀ ਅਤੇ ਮਰ ਗਈ, ਜਿਸ ਤੋਂ ਬਾਅਦ ਉਸ ਦਾ ਸੰਸਕਾਰ ਕਰ ਦਿੱਤਾ। ਪਰ ਜਦੋਂ ਉਸ ਨੂੰ ਸਖਤੀ ਦੇ ਨਾਲ ਪੁੱਛਿਆ ਗਿਆ ਤਾਂ ਉਸਨੇ ਮੰਨਿਆ ਕਿ ਉਸਨੇ ਬੱਚੀ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ, ਜਿਸ ਸੰਬੰਧੀ ਬੂਟਾ ਸਿੰਘ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਗਿਆ। ਤਾਂ ਇਸ ਦੇ ਵਿੱਚ ਉਸ ਕਲਯੁਗੀ ਮਾਂ ਦੇ ਬਿਆਨ ਵੀ ਸਾਹਮਣੇ ਆਏ ਨੇ, ਜਿਸ ਨੇ ਆਪਣੀ ਬੱਚੀ ਦੇ ਨਾਲ ਅਜਿਹੀ ਘਿਨੌਣੀ ਵਾਰਦਾਤ ਨੂੰ ਅੰਜਾਮ ਦਿੱਤਾ। ਪੁਲਿਸ ਦੇ ਬਿਆਨ ਵੀ ਸਾਹਮਣੇ ਆਏ ਨੇ, ਪੀੜਤ ਪੱਖ ਦੇ ਬਿਆਨ ਵੀ ਸਾਹਮਣੇ ਨੇ, ਲੜਕੀ ਦੇ ਪਿਤਾ, ਚਾਚਾ, ਉਸ ਦੇ ਵੀ ਬਿਆਨ ਸਾਹਮਣੇ ਨੇ। ਸੋ ਇੱਕ ਵਾਰ ਤੁਹਾਨੂੰ ਤਸਵੀਰਾਂ ਤੇ ਬਿਆਨਾਂ ਦਾ ਰੁਖ ਕਰਵਾਉਂਦੇ ਹਾਂ।
ਕਿੱਥੇ ਸੁੱਟੀ ਮਾਰ ਕੇ?
ਨਹਿਰ 'ਚ ਸੁੱਟੀ।
ਕਿਹੜੀ ਨਹਿਰ 'ਚ?
ਪਤਾ ਨਹੀਂ ਮੈਨੂੰ ਨਹਿਰ ਦਾ ਨਹੀਂ ਪਤਾ, ਉਹਨੇ ਹੀ ਸੁੱਟ ਗਿਆ, ਮੈਂ ਨਹੀਂ ਸੁੱਟੀ।
ਹੈਂ? ਤੂੰ ਨਹੀਂ ਸੁੱਟਣ ਗਈ? ਮਾਰੀ ਕਿੰਨੇ ਸੀ?
ਉਹਨੇ ਹੀ ਮਾਰੀ ਹੋਣੀ। ਮੇਰੇ ਤੇ ਜੇ ਕੰਮ ਤੇ ਗਈ ਸੀ ਤੇ ਆਉਂਦਿਆਂ ਨੂੰ ਨਹੀਂ ਹੈਗੀ। ਮੈਂ ਹਸਪੀਟਲ ਵੀ ਉਹਨੂੰ ਖੜਿਆ ਸੀ, ਉਹਨਾਂ ਜਵਾਬ ਦੇ ਦਿੱਤਾ ਵੀ ਇਹ ਕਾਫੀ ਚਿਰ ਦੀ ਹੋਈ ਇਸ ਤਰ੍ਹਾਂ।
ਉਹਨੇ ਇਕੱਲੇ ਨੇ ਮਾਰੀ ਆ?
ਮੇਰੇ ਆਉਂਦਿਆਂ ਨੂੰ ਨਹੀਂ ਹੈਗੀ, ਮੈਂ ਆਉਂਦਿਆਂ ਹੀ ਉਹਨੂੰ ਕਿਹਾ, ਮੈਂ ਕਿਹਾ ਕੁੜੀ ਨਹੀਂ ਹੈਗੀ ਗੀ।
ਤੇ ਫਿਰ ਤੂੰ ਸਾਨੂੰ ਕਿਉਂ ਨਹੀਂ ਦੱਸਿਆ ਵੀ ਆਹ ਗੱਲ ਹੋ ਗਈ? ਜੇ ਢਿੱਲੀ ਮੱਠੀ ਤੂੰ ਪਿੰਡ ਕਿਉਂ ਨਹੀਂ ਲੈ ਕੇ ਆਈ?
ਮੈਂ ਤੁਹਾਡੇ ਤੋਂ ਡਰਦੀ ਸੀ, ਤੁਸੀਂ ਮੈਨੂੰ ਪਤਾ ਨਹੀਂ ਕੀ ਕਰਦੇ।
ਬੂਟਾ ਜੀ, ਕਿੱਥੇ ਰਹਿੰਦੇ ਹੋ, ਕਿਹੜੇ ਇਲਾਕੇ 'ਚ ਰਹਿੰਦੇ ਹੋ?
ਮੈਂ ਰਾਮਤੀਰਥ ਰੋਡ, ਖਿਆਲਾ ਕਲਾਂ ਪਿੰਡ ਆ, ਥਾਣਾ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ।
ਹਾਂ। ਕੀ ਹੋਇਆ ਕੀ ਅੱਜ ਤੁਸੀਂ ਥਾਣੇ ਪਹੁੰਚੇ ਜੀ, ਕੀ ਹੋਇਆ?
ਸਰ, ਮੇਰੀ ਨਾ ਵਾਈਫ ਤਕਰੀਬਨ 1.75 ਮਹੀਨੇ ਤੋਂ ਘਰ ਤੋਂ ਛੋਟੀ ਬੱਚੀ ਨੂੰ, 2 ਸਾਲ ਦੀ ਬੱਚੀ ਨੂੰ ਲੈ ਕੇ ਘਰ ਤੋਂ ਫਰਾਰ ਹੋਈ ਆ।
ਅੱਛਾ।
ਤੇ ਸਰ, ਆਪਾਂ ਇੱਧਰ ਉੱਧਰ ਦੇਖਦੇ ਸੀ, ਲੱਭਦੇ ਫਿਰਦੇ ਸੀ ਤੇ ਸਾਨੂੰ ਨਹੀਂ ਮਿਲੀ।
ਹੂੰ ਹੂੰ ਹੂੰ।
ਨਹੀਂ ਮਿਲੀ ਤਾਂ ਸਾਨੂੰ ਪਤਾ ਲੱਗਿਆ, ਕਿਸੇ ਨੇ ਸਾਨੂੰ ਵੇਖ ਕੇ ਦੱਸਿਆ, ਪਿੰਡ ਦੇ ਮੁੰਡੇ ਨੇ ਵੇਖ ਕੇ ਦੱਸਿਆ ਕਿ ਉੱਥੇ ਮੈਂ ਮਜੀਠਾ ਰੋਡ ਬਾਈਪਾਸ 'ਤੇ ਪੁਲ ਦੇ ਲਾਗੇ ਚਾਗੇ ਇਹਨਾਂ ਨੂੰ ਮੈਂ ਘੁੰਮਦੇ ਵੇਖਿਆ।
ਪਿੰਡ ਦੇ ਮੁੰਡੇ ਨੇ ਦੱਸਿਆ।
ਵਾਈਫ ਤੁਹਾਡੀ ਨੂੰ?
ਹਾਂਜੀ, ਉਹਨਾਂ ਦੱਸਿਆ।
ਹੂੰ
ਫਿਰ ਉਸ ਤੋਂ ਬਾਅਦ ਅਸੀਂ ਲੱਭਦੇ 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 2-4 ਦਿਨ ਲੱਭਦੇ ਰਹੇ, ਸਾਨੂੰ ਨਹੀਂ ਮਿਲੇ।
ਹੂੰ।
ਲੱਭਦੇ ਲੱਭਦੇ ਸਾਨੂੰ ਪਤਾ ਲੱਗਾ ਕਿ ਇਸ ਘਰ ਆਹ ਮਕਾਨ ਆ, ਇਸ ਮਕਾਨ ਦੇ ਵਿੱਚ ਕਿਰਾਏ 'ਤੇ ਰਹਿੰਦੇ ਆ।
ਉਸ ਇਲਾਕੇ ਦੇ ਵਿੱਚ ਹੀ, ਠੀਕ।
ਹਾਂਜੀ, ਉਸ ਇਲਾਕੇ ਦੇ ਵਿੱਚ।
ਹੂੰ।
ਫਿਰ ਅਸੀਂ ਗਏ,
ਫਿਰ ਇਹਦੀ ਪੈਰਵਾਈ ਕੀਤੀ ਆ।
ਇੱਕ ਹੂੰ ਹੂੰ।
ਜਾ ਕੇ ਅਸੀਂ ਪਤਾ ਕੀਤਾ ਕਿ ਵਾਕਿਆ ਹੀ ਇੱਥੇ ਰਹਿੰਦੇ ਆ ਕਿ ਜਾਂ ਕੋਈ ਹੋਰ ਜੋੜੀ ਆ।
ਹੂੰ।
ਉਹਨਾਂ ਨੇ ਕਿਹਾ ਕਿ ਰਹਿੰਦੇ ਇੱਥੇ ਹੀ ਆ, ਮਕਾਨ ਮਾਲਕ ਨੇ ਕਿਹਾ ਰਹਿੰਦੇ ਇੱਥੇ ਹੀ ਆ।
ਜੋੜੀ ਦਾ ਮਤਲਬ ਕੋਈ ਨਾਲ ਰਹਿੰਦਾ ਪਿਆ ਸੀ?
ਹਾਂਜੀ,
ਹਾਂਜੀ।
ਕੌਣ ਰਹਿੰਦਾ ਸੀ ਨਾਲ?
ਉਹਦਾ ਆਸ਼ਿਕ ਸੀ।
ਅੱਛਾ, ਅੱਗੇ ਬੋਲੋ।
ਹੂੰ ਹੂੰ
ਤਾਂ ਮਤਲਬ ਇਹੀ ਜੋੜੀ ਹੈ ਜਾਂ ਹੋਰ ਕੋਈ ਜੋੜੀ ਹੈ।
ਹੋਰ ਕੋਈ ਜੋੜੀ ਹੈ? ਹੂੰ। ਜੀ।
ਹੂੰ
ਤਾਂ ਜਦੋਂ ਅਸੀਂ ਜਾ ਕੇ ਮਕਾਨ ਮਾਲਕ ਨੂੰ ਮਿਲੇ ਤਾਂ ਉਹਨੇ ਕਿਹਾ ਵੀ ਰਹਿੰਦੇ ਤਾਂ ਇਹੀ ਆ, ਪਰ 10 ਮਿੰਟ ਪਹਿਲਾਂ ਇੱਥੋਂ ਨਿਕਲੇ ਆ ਅਤੇ ਉਹਨਾਂ ਨੇ ਵਾਪਸ ਆਉਣਾ ਪਤਾ ਨਹੀਂ ਕਦੋਂ ਆਉਣਾ, ਇੱਥੋਂ 10 ਮਿੰਟ ਪਹਿਲਾਂ ਨਿਕਲੇ ਆ।
ਹੂੰ ਹੂੰ ਹੂੰ
ਓਕੇ।
ਅਸੀਂ ਉੱਥੋਂ ਵਾਪਸ ਮੁੜਨ ਲੱਗੇ ਹਾਂ ਤਾਂ ਥੋੜ੍ਹੀ ਦੂਰੀ 'ਤੇ ਮੋੜ ਆ, ਤਾਂ ਉਸ ਮੋੜ 'ਤੇ ਸਾਨੂੰ ਉਹ ਮੋੜ ਮੁੜੇ ਤਾਂ ਸਾਨੂੰ ਵੇਖ ਲਿਆ ਉਹਨਾਂ ਨੇ। ਸਾਨੂੰ ਵੇਖ ਕੇ ਅਤੇ ਚੱਪਲਾਂ ਲਾਹ ਕੇ ਪਿੱਛੇ ਵਾਪਸ ਭੱਜੇ।
ਹੂੰ
ਵਾਪਸ ਭੱਜਣ ਦੇ ਨਾਲ ਅਸੀਂ ਪਿੱਛੇ ਭੱਜੇ
ਹੂੰ।
ਹੂੰ।
ਤਾਂ ਉਹ ਲੜਕਾ ਤਾਂ ਨਹੀਂ ਹੱਥ ਆਇਆ, ਤਾਂ ਇਹ ਜਨਾਨੀ ਮੇਰੇ ਹੱਥ ਆ ਗਈ।
ਤੇ ਤੁਹਾਡੀ ਬੇਟੀ ਦਾ ਪਤਾ ਲੱਗਾ, ਬੇਟੀ ਕਿੱਥੇ ਤੁਹਾਡੀ?
ਫਿਰ ਜਦੋਂ ਇਹਨਾਂ ਫੜ ਕੇ ਪੁੱਛਿਆ ਨਾ ਸਰ, ਉਦੋਂ ਇਹਨਾਂ ਨੇ ਦੱਸਿਆ,
ਹੂੰ। ਕੀ?
ਕੀ ਦੱਸਿਆ?
ਕਹਿੰਦੇ ਨਹਿਰ 'ਚ ਸੁੱਟ ਦਿੱਤੀ।
ਇੱਕ ਮਿੰਟ।
ਕਹਿੰਦੇ ਕਿ ਬੇਟੀ ਸਾਡੇ ਕੋਲ ਹੈ ਨਹੀਂ ਆ।
ਹੂੰ ਹੂੰ ਹੂੰ
ਫਿਰ ਪੁੱਛਿਆ ਕਿ ਕਿੱਥੇ ਗਈ ਆ, ਤੁਸੀਂ ਕਿਸੇ ਨੂੰ ਦਿੱਤੀ ਆ ਕਿ ਜਾਂ ਵੇਚ ਦਿੱਤੀ ਜੀ?
ਹੂੰ
ਇਹਨਾਂ ਨੇ ਕਿਹਾ ਨਹੀਂ, ਵੇਚੀ ਨਹੀਂ ਆ, ਕਿਸੇ ਨੂੰ ਦਿੱਤੀ ਨਹੀਂ ਆ, ਕੁੜੀ ਦੀ ਡੈਥ ਹੋ ਗਈ, ਆਪਾਂ ਨਹਿਰ 'ਚ ਸੁੱਟ ਦਿੱਤੀ ਆ।
ਹੂੰ ਹੂੰ
ਡੈਥ ਹੋਣ ਤੋਂ ਬਾਅਦ ਨਹਿਰ ਸੁੱਟੀ ਹੈ ਮਾਰ ਕੇ ਜਾਂ ਫਿਰ ਮਾਰ ਦਿੱਤੀ ਨੇ ਕੁੜੀ, ਆਪ ਮਾਰੀ ਇਹਨਾਂ ਨੇ? ਇਹ ਇਹਨਾਂ ਨੇ ਕੀ ਦੱਸਿਆ?
ਮਾਰ ਕੇ ਸੁੱਟ।
ਉਹਨਾਂ ਨੇ ਇਹ ਦੱਸਿਆ ਕਿ ਨਾ ਆਪ ਮਾਰ ਕੇ
ਹੂੰ।
ਨਹਿਰ ਸੁੱਟ ਦਿੱਤੀ ਹੈ।
ਨਹੀਂ,
ਤੇ ਨਹਿਰ ਪਤਾ ਲੱਗੀ ਕਿਹੜੀ ਨਹਿਰ ਦੇ ਵਿੱਚ ਸੁੱਟਿਆ ਗਿਆ ਇਹਨੂੰ?
ਇਹ ਨਹੀਂ ਅਜੇ ਦੱਸਿਆ।
ਇਹ ਹਜੇ ਨਹੀਂ ਦੱਸਿਆ ਇਹਨਾਂ ਨੇ।
ਅੱਛਾ ਜੀ।
ਮਤਲਬ ਇਹ ਕਿਹਾ ਕਿ ਆਪਾਂ ਰਾਤ ਗਏ ਆ,
ਬੱਚੀ ਦੀ ਲਾਸ਼ ਲੱਭਣ ਵਾਸਤੇ ਕੋਈ ਉਪਰਾਲਾ?
ਹੂੰ ਹੂੰ।
ਆਟੋ 'ਤੇ ਰਾਤ ਗਏ ਸੁੱਟਣ,
ਹੂੰ।
ਅੱਛਾ ਜੀ।
ਸਾਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਉਹ ਮੁੰਡੇ ਨੂੰ ਪਤਾ ਆ ਉਹ ਕਿਹੜੀ ਨਹਿਰ ਆ।
ਤਾਂ ਹੂੰ
ਉਹ ਮੁੰਡਾ ਕਾਬੂ ਆ ਗਿਆ?
ਨਾ ਨਾ, ਮੁੰਡਾ ਨਹੀਂ, ਮੁੰਡਾ ਭੱਜ ਗਿਆ, ਇਹ ਕਾਬੂ ਆ ਗਏ।
ਵਹੁਟੀ ਤੁਹਾਡੀ ਕਾਬੂ ਆ ਗਈ ਹੈ?
ਤੁਹਾਡੀ ਬੇਟੀ।
ਹਾਂਜੀ, ਕਿਉਂਕਿ ਥੋੜ੍ਹੀ ਦੂਰੀ ਸੀ, ਦੂਰੀ ਦੇ ਕਾਰਨ ਕਨੋਲੀ ਵਿੱਚ ਮੋੜ ਬਹੁਤ ਸੀ ਅਤੇ ਉਹਦੇ ਕਾਰਨ ਇਹਨੂੰ ਅਸੀਂ ਫੜ ਲਿਆ ਅਤੇ ਉਹ ਉੱਥੋਂ ਫਰਾਰ ਹੋ ਗਿਆ।
ਹੂੰ।
ਹੂੰ ਹੂੰ
ਅੱਛਾ, ਤੁਹਾਡੀ ਅਣਬਣ ਰਹਿੰਦੀ ਕਿਉਂ ਹੁੰਦੀ ਸੀ? ਕੋਈ ਝਗੜਾ ਸੀ ਤੁਹਾਡਾ?
ਕੋਈ ਝਗੜਾ ਨਹੀਂ ਸਾਡਾ।
ਹੂੰ। ਫੇਰ?
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਫਿਰ ਇੱਦਾਂ ਹੀ ਪਤਾ। ਹੁਣ ਮੈਂ ਇਨਸਾਫ ਦੀ ਮੰਗ ਕਰਦਾ ਜੀ।
ਹੂੰ।
ਬੱਚੀ ਦੀ ਲਾਸ਼ ਲੱਭਣ ਵਾਸਤੇ ਪੁਲਿਸ ਕੋਈ ਕਰਦੀ ਵੀ ਹੋਈ
ਬੱਚੀ ਦੀ ਲਾਸ਼ ਵਾਸਤੇ ਅਜੇ ਪਰਚਾ ਦਰਜ ਕਰਦੇ ਪਏ ਆ।
ਅਜੇ ਪਰਚਾ ਦਰਜ ਕਰਦੇ ਪਏ।
ਅੱਛਾ ਜੀ।
ਲਾਸ਼ ਲੱਭਣ ਵਾਸਤੇ ਕੁਛ ਤੁਹਾਡੇ ਕੋਲ ਸਾਹਮਣੇ ਆਇਆ ਬੱਚੀ ਨੂੰ ਮਾਰਨ?
ਇਹ ਸਾਡੇ ਕੋਲ ਇੱਕ ਕੰਪਲੇਂਟ ਆਈ ਆ, ਬੂਟਾ ਸਿੰਘ ਸਾਨੂੰ ਦਲੀਪ ਸਿੰਘ, ਜੋ ਪਿੰਡ ਖਿਆਲਾ ਕਲਾਂ PS Lopoke ਦਾ ਰਹਿਣ ਵਾਲਾ ਆ। ਇਹਨੇ ਸਾਡੇ ਕੋਲ ਆ ਕੇ ਕੰਪਲੇਂਟ ਦਿੱਤੀ ਹੈ ਕਿ ਉਸ ਦੀ ਜਿਹੜੀ ਛੋਟੀ ਲੜਕੀ ਹੈ ਮੰਨਤਪ੍ਰੀਤ, ਉਸ ਨੂੰ ਉਹਦੀ ਜੋ ਪਤਨੀ ਹੈ ਜੋਤੀ ਕਰੀਬ 2 ਮਹੀਨੇ ਪਹਿਲਾਂ ਘਰ ਤੋਂ ਨਾਲ ਲੈ ਗਈ ਸੀ ਔਰ ਜੋਤੀ ਉਹ ਸੂਰਜਪਾਲ ਨਾਂ ਦੇ ਕਿਸੇ ਹੋਰ ਵਿਅਕਤੀ ਨਾਲ ਰਹਿ ਰਹੀ ਸੀ। ਔਰ ਕੱਲ੍ਹ ਉਹਨਾਂ ਨੇ ਜੋਤੀ ਅਤੇ ਜੋ ਸੂਰਜ ਸੀ ਉਹਨਾਂ ਦਾ ਟਿਕਾਣਾ ਪਤਾ ਕਰਕੇ ਉੱਥੇ ਗਏ ਅਤੇ ਜੋ ਉਹਨਾਂ ਨੂੰ ਜੋਤੀ ਉੱਥੇ ਹਾਜ਼ਰ ਮਿਲੀ। ਜਦ ਉਹਨਾਂ ਨੇ ਜੋਤੀ ਕੋਲੋਂ ਛੋਟੀ ਬੱਚੀ ਮੰਨਤਪ੍ਰੀਤ ਬਾਰੇ ਪੁੱਛਿਆ ਤਾਂ ਜੋਤੀ ਨੇ ਪਹਿਲਾਂ ਉਹਨਾਂ ਨੂੰ ਦੱਸਿਆ ਕਿ ਉਹਦੀ ਕਿਸੇ ਬਿਮਾਰੀ ਕਰਕੇ ਮੌਤ ਹੋ ਗਈ ਸੀ ਅਤੇ ਬਾਅਦ ਵਿੱਚ ਉਹਨਾਂ ਨੇ ਸੰਸਕਾਰ ਕਰ ਦਿੱਤਾ ਆ।
ਹੂੰ ਹੂੰ
ਅਤੇ ਜਦ ਉਹਨਾਂ ਨੇ ਦੁਬਾਰਾ ਸਖਤੀ ਨਾਲ ਉਹਦੇ ਕੋਲ ਪੁੱਛਗਿੱਛ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਜੋਤੀ ਤੇ ਜਿਹੜਾ ਸੂਰਜਪਾਲ ਆ, ਦੋਵਾਂ ਨੇ ਮਿਲ ਕੇ ਉਸ ਬੱਚੀ ਨੂੰ ਮਾਰਿਆ ਆ ਅਤੇ ਉਹਦੀ ਜਿਹੜੀ ਬਾਡੀ ਆ ਉਹ ਨਹਿਰ ਵਿੱਚ ਸੁੱਟੀ ਆ। ਬਾਕੀ ਅਸੀਂ ਇਹਦਾ ਸਾਰਾ ਵੈਰੀਫਾਈ ਕਰ ਰਹੇ ਹਾਂ।
ਤਾਂ ਸਰ, ਪਤਾ ਲੱਗਾ ਕਿਹੜੀ ਨਹਿਰ ਦੇ ਵਿੱਚ ਸੁੱਟੀ ਗਈ ਹੈ ਜੀ ਬੋਡੀ?
ਔਰ ਦੇਖੋ, ਇਹਦਾ ਸਾਰਾ ਇਨੀਸ਼ੀਅਲ ਸਟੇਜ ਆ, ਉਹਨਾਂ ਦੀ ਅਸੀਂ ਕੰਪਲੇਂਟ ਲੈ ਲਈ ਆ ਅਤੇ ਸੀਨੀਅਰ ਅਫਸਰ ਦੇ ਧਿਆਨ ਵਿੱਚ ਲਿਆ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਅਤੇ ਇਹਦੇ ਵਿੱਚ ਜਿਹੜਾ ਦੂਸਰਾ ਸੂਰਜਪਾਲ ਆ, ਉਹਨੂੰ ਵੀ ਅਸੀਂ ਜਲਦੀ ਤੋਂ ਜਲਦੀ ਰਾਊਂਡ ਅਪ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਸੂਰਜਪਾਲ ਕੀ ਲੱਗਦਾ ਸਰ ਇਹਦਾ, ਮਹਿਲਾ ਦਾ?
ਇਹ ਵੇਖੋ, ਜੋ ਇਹਨਾਂ ਦੀ ਕੰਪਲੇਂਟ ਆ ਉਹਦੇ ਵਿੱਚ ਜੋਤੀ ਅਤੇ ਸੂਰਜਪਾਲ, ਜੋਤੀ ਮੈਰਿਡ ਸੀ ਬੂਟਾ ਸਿੰਘ ਦੇ ਨਾਲ ਅਤੇ ਸੂਰਜਪਾਲ ਦੇ ਨਾਲ।
ਹੂੰ ਹੂੰ
ਇੱਕ ਜੋ ਅਸੀਂ ਪੁੱਛਗਿੱਛ 'ਚ ਗੱਲ ਸਾਹਮਣੇ ਆਈ ਆ ਕਿ ਅਜੇ ਜੋ ਐਕਚੁਅਲ ਪੁਆਇੰਟ ਹੈ ਜਿੱਥੇ ਉਹਦੀ ਬਾਡੀ ਨੂੰ ਉਹਨਾਂ ਨੇ ਸੁੱਟਿਆ ਆ, ਉਹ ਅਜੇ ਕਲੀਅਰ ਨਹੀਂ ਹੋ ਰਿਹਾ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਤਰੀਕੇ ਨਾਲ ਜੋ ਆਸ-ਪਾਸ ਦੇ ਥਾਣੇ ਨੇ ਜਾਂ ਉੱਥੋਂ ਏਰੀਆਜ਼ ਹੋਣਗੇ, ਉੱਥੋਂ ਇਹ ਗੱਲ ਕਲੀਅਰ ਕਰਾਂਗੇ ਵੀ ਕਿਸੇ ਤਰੀਕੇ ਜਾਂ ਪਿਛਲੇ ਕੁਝ ਸਮੇਂ ਦੇ ਵਿੱਚ ਕੋਈ ਛੋਟੀ ਬੱਚੀ ਦੀ ਕੋਈ ਬਾਡੀ ਰਿਕਵਰ ਹੋਈ ਹੋਏ।
ਹੂੰ ਹੂੰ
ਠੀਕ ਹੈ।
ਘਰੋਂ ਖਿਆਲਾ ਕਲਾਂ ਤੋਂ, ਆਪਣੇ ਪਿੰਡ ਤੋਂ ਸੂਰਜਪਾਲ ਦੇ ਨਾਲ ਚਲੀ ਗਈ ਸੀ ਬੱਚੀ ਸਮੇਤ।
ਹੂੰ ਹੂੰ
ਮਹਿਲਾ ਗ੍ਰਿਫਤਾਰ ਕਰ ਲਈ?
ਇਹ ਅਸੀਂ ਉਹਨਾਂ ਦੀ ਕੰਪਲੇਂਟ ਲੈ ਕੇ ਅਸੀਂ ਜੋ ਤੇ ਲੀਗਲ ਐਕਸ਼ਨ ਬਣੇਗਾ, ਅਸੀਂ FIR register ਕਰ ਰਹੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਜੋ ਲੇਡੀ ਜੋਤੀ ਆ ਉਹਦੀ ਅਸੀਂ ਅਰੈਸਟ ਪਾਵਾਂਗੇ।
ਤਾਂ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ। ਕਹਿੰਦੇ ਨੇ ਕਿ